ਇਹ ਸਾਰੇ ਵਿਕਾਊ ਮਾਲ ਹੈ, ਇਹਨਾਂ ਨੂੰ ਕਿਹਨੇ ਖਰੀਦਣਾ ਯਾਰ? ਇਸ ਵਾਰ ਬੀਜੇਪੀ ਇਹੋ ਜਿਹੇ ਕੰਮਾਂ 'ਚ ਨਹੀਂ ਪੈਂਦੀ, ਨਾ ਉਹ ਖਰੀਦੇਗੀ ਨਾ ਇਹ ਕੰਮਾਂ 'ਚ ਪਏਗੀ। ਮੈਂ ਤੁਹਾਨੂੰ ਕਿਹਾ ਕਿ ਇਹ ਦੁੱਕੀ ਦੇ ਬੰਦੇ ਨਹੀਂ ਹੋ, ਪੰਜੀ ਰੁਪਈਏ ਕੋਈ ਇਹਨਾਂ ਨੂੰ ਦਵੇ ਨਾ, ਪੱਚੀ ਕਰੋੜ ਰੁਪਈਆ ਕਹਿੰਦੇ ਸਾਨੂੰ ਜੀ ਦਈ ਫਿਰਦੇ ਆ। ਲੈ ਇਹਨਾਂ ਨੂੰ ਇੱਕ ਕਰੋੜ ਰੁਪਈਆ ਲੈ ਦੇ ਕੇ ਨਾ ਤੇ ਬੰਗਲਾਦੇਸ਼ ਲੈ ਜਾ ਜਿਹੜੇ ਮਰਜ਼ੀ ਬੰਦੇ ਨੂੰ, ਇਹ ਚੱਲ ਜਾਣਗੇ ਉੱਥੇ। ਤੇ ਇਹਨੂੰ ਪੰਜੀ ਕਰੋੜ ਕੌਣ ਦੇਊਗਾ ਵੀ ਬੰਦਿਆਂ ਨੂੰ?
ਪੰਜਾਬ ਸਰਕਾਰ ਦਾ ਆਖਣਾ ਕਿ ਸਾਡਾ ਕੰਮ ਬੋਲਦਾ, ਕਿਵੇਂ ਦਾ ਕੰਮ ਬੋਲਦਾ?
ਕਿਹੜਾ ਕੰਮ ਬੋਲਦਾ ਉਹਨਾਂ ਦਾ? ਦਾਰੂ ਦਾ ਕੰਮ ਬੋਲਦਾ। ਦਾਰੂ ਤੇ ਪੀ ਪੀ ਕੇ ਟੁੰਨ ਹੋ ਗਏ ਸਾਰੇ ਜਣੇ, ਉਹ ਕੰਮ ਬੋਲਦਾ ਹੀ। ਸਮੈਕ ਸਰੇਆਮ ਚੌਕਾਂ 'ਚ ਵਿਕੀ ਫਿਰਦੀ ਉਹ, ਨਸ਼ਿਆਂ ਨਾਲ ਬੁਰਾ ਹਾਲ ਹੀ, ਉਹ ਕੰਮ ਬੋਲਦਾ ਹੀ। ਚਰਮ ਸੀਮਾ 'ਤੇ ਉਹ ਕੰਮ ਬੋਲਦਾ ਹੀ। ਰੇਤਾ ਬਜਰੀ ਕਿਸੇ ਨੂੰ ਲੱਭਦੀ ਕੋਈ ਨਹੀਂ ਉਹ, ਇਹ ਵੀ ਕੰਮ ਇਹਨਾਂ ਦਾ ਬੋਲਦਾ ਹੀ। ਗੈਂਗਸਟਰਵਾਦ ਚੌਂਕ ਚੌਰਾਹੇ 'ਚ ਹੋ ਰਿਹਾ, ਲੁੱਟਾਂ ਖੋਹਾਂ ਹੋ ਰਹੀਆਂ, ਇਹ ਵੀ ਇਹਨਾਂ ਦਾ ਕੰਮ ਬੋਲਦਾ ਹੀ। ਆਤੰਕਵਾਦ ਦਾ ਖਤਰਾ ਪੰਜਾਬ 'ਚ ਮੰਡਾ ਰਿਹਾ ਰਿਹਾ ਔਰ ਇਹਨਾਂ ਦਾ ਇਹ ਕੰਮ ਬੋਲਦਾ। ਇਹਨਾਂ ਦਾ ਕੰਮ ਜਿਹੜਾ ਬੋਲਦਾ ਨਾ, ਉਹ ਇਹਨਾਂ ਨੂੰ ਮੈਂ ਕਿਹਾ ਕਿ ਭਾਈ ਰੱਬ ਦੇ ਵਾਸਤੇ ਆਪਣਾ ਕੰਮ ਘਰ ਹੀ ਰੱਖੋ, ਇਹ ਬੋਲੇ ਨਾ ਇਹ ਤੇ ਚੰਗਾ ਹੀ।
ਸਾਬਕਾ ਐਮਐਲਏ ਰਾਜਕੁਮਾਰ ਵੇਰਕਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਪੰਜਾਬ ਸਰਕਾਰ ਦਾ ਆਖਣਾ ਕਿ ਸਾਡਾ ਕੰਮ ਬੋਲਦਾ, ਕਿਵੇਂ ਦਾ ਕੰਮ ਬੋਲਦਾ?
ਕਿਹੜਾ ਕੰਮ ਬੋਲਦਾ ਉਹਨਾਂ ਦਾ? ਦਾਰੂ ਦਾ ਕੰਮ ਬੋਲਦਾ। ਦਾਰੂ ਤੇ ਪੀ ਪੀ ਕੇ ਟੁੰਨ ਹੋ ਗਏ ਸਾਰੇ ਜਣੇ, ਉਹ ਕੰਮ ਬੋਲਦਾ ਹੀ। ਸਮੈਕ ਸਰੇਆਮ ਚੌਕਾਂ 'ਚ ਵਿਕੀ ਫਿਰਦੀ ਉਹ, ਨਸ਼ਿਆਂ ਨਾਲ ਬੁਰਾ ਹਾਲ ਹੀ, ਉਹ ਕੰਮ ਬੋਲਦਾ ਹੀ। ਬੇਰੁਜ਼ਗਾਰੀ ਚਰਮ ਸੀਮਾ 'ਤੇ ਉਹ ਕੰਮ ਬੋਲਦਾ ਹੀ। ਰੇਤਾ ਬਜਰੀ ਕਿਸੇ ਨੂੰ ਲੱਭਦੀ ਕੋਈ ਨਹੀਂ ਉਹ, ਇਹ ਵੀ ਕੰਮ ਇਹਨਾਂ ਦਾ ਬੋਲਦਾ ਹੀ। ਗੈਂਗਸਟਰਵਾਦ ਚੌਂਕ ਚੌਰਾਹੇ 'ਚ ਹੋ ਰਿਹਾ, ਲੁੱਟਾਂ ਖੋਹਾਂ ਹੋ ਰਹੀਆਂ, ਇਹ ਵੀ ਇਹਨਾਂ ਦਾ ਕੰਮ ਬੋਲਦਾ ਹੀ। ਆਤੰਕਵਾਦ ਦਾ ਖਤਰਾ ਪੰਜਾਬ 'ਚ ਮੰਡਾ ਰਿਹਾ ਰਿਹਾ ਔਰ ਇਹਨਾਂ ਦਾ ਇਹ ਕੰਮ ਬੋਲਦਾ। ਇਹਨਾਂ ਦਾ ਕੰਮ ਜਿਹੜਾ ਬੋਲਦਾ ਨਾ, ਉਹ ਇਹਨਾਂ ਨੂੰ ਮੈਂ ਕਿਹਾ ਕਿ ਭਾਈ ਰੱਬ ਦੇ ਵਾਸਤੇ ਆਪਣਾ ਕੰਮ ਘਰ ਹੀ ਰੱਖੋ, ਇਹ ਬੋਲੇ ਨਾ ਇਹ ਤੇ ਚੰਗਾ ਹੀ।
ਇੱਕ ਪਾਸੇ ਸੰਵਿਧਾਨ ਤੇ ਦੂਜੇ ਪਾਸੇ ਆਪਰੇਸ਼ਨ ਲੋਟਸ, ਕਿਵੇਂ ਦੇਖਦੇ ਹੋ? ਰਾਜਪਾਲ ਨੇ ਰੱਦ ਕੀਤਾ ਵਿਧਾਨ ਸਭਾ।
ਵੀ ਬਈ ਗੱਲ ਇਹ ਨਹੀਂ ਸਮਝਦੇ। ਪਹਿਲੀ ਗੱਲ ਇਹ ਆਪਰੇਸ਼ਨ ਲੋਟਸ ਕਿਹਨੂੰ ਕਹਿੰਦੇ ਆ? ਕੋਈ ਅਜਿਹਾ ਬੰਦਾ ਜਿਹੜਾ ਇਹਨਾਂ ਨੇ ਫੜ ਲਿਆ ਹੋਵੇ, ਅਜਿਹਾ ਬੰਦਾ ਜਿਹੜੀ ਇਹਨਾਂ ਦੇ ਕੋਲ ਕੋਈ ਪ੍ਰੂਫ ਹੋਵੇ, ਕਿਸੇ ਬੰਦੇ ਨੇ ਇਹਨਾਂ ਕੋਲ ਖਰੀਦਣ ਵਾਸਤੇ ਕਹੇ। ਮੈਂ ਤੁਹਾਨੂੰ ਕਿਹਾ ਕਿ ਇਹ ਦੁੱਕੀ ਦੇ ਬੰਦੇ ਨਹੀਂ ਹੋ, ਪੰਜੀ ਰੁਪਈਏ ਕੋਈ ਇਹਨਾਂ ਨੂੰ ਦਵੇ ਨਾ, ਪੱਚੀ ਕਰੋੜ ਰੁਪਈਆ ਕਹਿੰਦੇ ਸਾਨੂੰ ਜੀ ਦਈ ਫਿਰਦੇ ਆ। ਲੈ ਇਹਨਾਂ ਨੂੰ ਇੱਕ ਕਰੋੜ ਰੁਪਈਆ ਲੈ ਦੇ ਕੇ ਨਾ ਤੇ ਬੰਗਲਾਦੇਸ਼ ਲੈ ਜਾ ਜਿਹੜੇ ਮਰਜ਼ੀ ਬੰਦੇ ਨੂੰ, ਇਹ ਚੱਲ ਜਾਣਗੇ ਉੱਥੇ। ਤੇ ਇਹਨੂੰ ਪੰਜੀ ਕਰੋੜ ਕੌਣ ਦੇਊਗਾ ਵੀ ਬੰਦਿਆਂ ਨੂੰ? ਲੇਕਿਨ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਸਿਰਫ ਧਿਆਨ ਭਟਕਾਉਣ ਵਾਸਤੇ ਇਹ ਇਹੋ ਜਿਹੀਆਂ ਹਰਕਤਾਂ ਕਰਦੇ ਆ ਔਰ ਇਹਨਾਂ ਨੂੰ ਇਹ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ। ਇਹਨਾਂ ਨੂੰ ਗਵਰਨਰ ਦੇ ਨਾਲ ਕਨਫਲਿਕਟ ਪੈਦਾ ਨਹੀਂ ਕਰਨੀ ਚਾਹੀਦੀ ਔਰ ਇਹ ਸੰਵਿਧਾਨਿਕ ਅਹੁਦੇ ਹੈਗੇ ਆ। ਗਵਰਨਰ ਦੀ ਆਪਣੀ ਮਰਿਆਦਾ ਆ, ਉਹਨਾਂ ਦੇ ਆਪਣੇ ਅਧਿਕਾਰ ਹੈ, ਸਰਕਾਰ ਦੇ ਆਪਣੇ ਅਧਿਕਾਰ ਹੈ, ਸਪੀਕਰ ਦੇ ਆਪਣੇ ਅਧਿਕਾਰ ਹੈ। ਇਹ ਸਾਰੇ ਲੋਕ ਇੱਕ ਦੂਸਰੇ ਦੇ ਸਹਿਯੋਗ ਦੇ ਨਾਲ ਪੰਜਾਬ ਦੇ ਭਲੇ ਦੇ ਕੰਮ ਕਰਦੇ ਆ। ਲੇਕਿਨ ਤੁਸੀਂ ਇੱਕ ਇਹ ਸਾਰੀਆਂ ਚੀਜ਼ਾਂ ਨੂੰ ਗੁੱਟਾਂ 'ਚ ਵੰਡ ਲਓਗੇ ਜਾਂ ਝਗੜਿਆਂ 'ਚ ਪਾ ਲਓਗੇ ਤੇ ਫਿਰ ਕੰਮ ਕਿੱਦਾਂ ਚੱਲੇਗਾ ਭਾਈ? ਕੰਮ ਤਦ ਚੱਲੇਗਾ ਕਿ ਗਲਤਫਹਿਮੀਆਂ ਇੱਕ ਦੂਸਰੇ ਦੂਰ ਹੋਵੋ, ਆਪਸ 'ਚ ਬੈਠੋ। ਮੁੱਖ ਮੰਤਰੀ ਦੇ ਘਰ ਤੋਂ ਗਵਰਨਰ ਦਾ ਘਰ ਪੰਜ ਮਿੰਟ ਦੇ ਰਸਤੇ 'ਤੇ, ਸਪੀਕਰ ਦਾ ਘਰ ਪੰਜ ਮਿੰਟ ਦੇ ਰਸਤੇ 'ਤੇ।
ਇਹਨਾਂ ਨੂੰ ਚਾਹੀਦਾ ਸਪੀਕਰ ਸਾਹਿਬ ਨੂੰ ਤੇ ਮੁੱਖ ਮੰਤਰੀ ਜੀ ਨੂੰ ਗਵਰਨਰ ਨਾਲ ਬੈਠ ਕੇ ਕੋਰਡੀਅਲ ਰਿਲੇਸ਼ਨ 'ਚ ਗੱਲ ਕਰਨ। ਅਗਰ ਕਿਸੇ ਜਗ੍ਹਾ 'ਤੇ ਕੋਈ ਗਲਤ ਫਹਿਮੀ ਹੈ ਜਾਂ ਕੋਈ ਗਲਤ ਚੀਜ਼ ਹੈ, ਉਹ ਨਾ ਕਰਨ, ਠੀਕ ਕੰਮ ਕਰ ਲੈਣ, ਪੰਜਾਬ ਦੇ ਭਲੇ ਵਾਸਤੇ ਕੰਮ ਕਰਨ, ਪੰਜਾਬ ਦੀ ਤਰੱਕੀ ਲਈ ਕੰਮ ਕਰਨ। ਪੰਜਾਬ ਦੇ ਬੜੇ ਇਸ਼ੂ ਹੈ ਜਿਨ੍ਹਾਂ ਉੱਪਰ ਡਿਸਕਸ਼ਨ ਦੀ ਜ਼ਰੂਰਤ ਹੈ, ਉਹ ਕਰ ਲੈਣ, ਕਿ ਨਾ ਕਿ ਉੱਥੇ ਕੰਜਰ ਕੜੀ ਘੋਲਣੀ ਹੈ। ਇਹ ਕਹਿਣਾ ਕਿ ਅਸੀਂ ਆਪਣੇ ਐਮ ਐਲ ਏ ਦੀ ਅਗਲੀ ਪ੍ਰੀਖਿਆ ਲੈਣੀ ਹੈ ਅਤੇ ਅਸੀਂ ਇਸ ਲਈ ਉੱਥੇ ਵਿਧਾਨ ਸਭਾ ਵਿਧਾਨ ਸਭਾ ਇਹਨਾਂ ਕੰਮਾਂ ਲਈ ਨਹੀਂ ਹੈਗੀ।
ਸਰ, ਜਿਸ ਤਰ੍ਹਾਂ ਕਿ ਅ, ਆਮ ਆਦਮੀ ਪਾਰਟੀ ਨੇ ਭਾਜਪਾ ਤੇ ਲਾਏ ਇਲਜ਼ਾਮ ਕਿ ਸਾਡੇ ਵਿਧਾਇਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਰਕਾਰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ।
ਮੈਂ ਤੁਹਾਨੂੰ ਇੱਕ ਗੱਲ ਤੇ ਦੱਸ ਦਿੱਤੀ ਆ ਵੀ ਇਹ ਦੱਸਦੇ ਨਾ ਕਿਹੜੇ ਬੰਦਾ ਖਰੀਦ ਰਿਹਾ ਸੀ। ਇਹ ਤਾਂ ਵੈਸੇ ਹੀ ਸਾਰੇ ਹੈ ਹੀ ਵਿਕਾਊ ਮਾਲ ਹੈ ਅਤੇ ਇਹਨਾਂ ਨੂੰ ਇਹ ਤਾਂ ਗਾਹਕ ਲੱਭਣ ਡੇ ਸਾਰੇ ਜਣੇ। ਔਰ ਮੈਂ ਤੁਹਾਨੂੰ ਇਹ ਗੱਲ ਕਹਾਂ, ਜਦੋਂ ਵਿਕਣਾ ਸ਼ੁਰੂ ਹੋਇਆ ਨਾ, ਇਹ ਸਭ ਤੋਂ ਪਹਿਲੇ ਕੇਜਰੀਵਾਲ ਨੇ ਵਿਕਣਾ ਹੀ। ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ, ਇਹ ਸਾਰੇ ਵਿਕਾਊ ਮਾਲ ਹੈ, ਇਹਨਾਂ ਨੂੰ ਕਿਹਨੇ ਖਰੀਦਣਾ ਯਾਰ? ਇਸ ਬੀ ਜੇ ਪੀ ਇਹੋ ਜਿਹੇ ਕੰਮਾਂ 'ਚ ਨਹੀਂ ਪੈਂਦੀ, ਨਾ ਉਹ ਖਰੀਦੇਗੀ ਨਾ ਇਹ ਕੰਮਾਂ 'ਚ ਪਏਗੀ।
ਲੈਂਡ ਐਂਡ ਆਰਡਰ ਦੇ ਹਾਲਾਤ ਕੀ ਨੇ? ਰੋਜ਼ ਕਤਲ ਹੋ ਰਹੇ ਨੇ, ਡਕੈਤੀਆਂ ਹੋ ਰਹੀਆਂ ਨੇ।
ਮੈਂ ਤੁਹਾਨੂੰ ਇਹ ਗੱਲ ਤੇ ਦੱਸ ਦਿੱਤੀ, ਇੱਥੇ ਮੈਂ ਬੋਲ ਦਿੱਤਾ ਤੁਹਾਨੂੰ। ਮੈਂ ਤੁਹਾਨੂੰ ਇਹ ਕਿਹਾ ਕਿ ਪੰਜਾਬ ਦੇ ਹਾਲਾਤ ਚੰਗੇ ਨਹੀਂ ਹੈ ਔਰ ਇਹ ਅਨਾੜੀ ਲੋਕ ਹੈ, ਇਹਨਾਂ ਦੇ ਪੱਲੇ ਕੁਛ ਹੈ ਨਹੀਂ।
ਪੰਜਾਬ ਦੇ ਵਿੱਚ ਰੇਤ ਕਿਸ ਭਾਅ ਮਿਲ ਰਹੀ ਹੈ?
ਮੈਂ ਤੁਹਾਨੂੰ ਇਹ ਗੱਲ ਕਹੀ ਹੈ, ਮਿਲਦੀ ਨਹੀਂ ਭਰਾਵਾ, ਬਲੈਕ 'ਚ ਮਿਲਦੀ ਉਹ, ਔਰ ਇਹਨਾਂ ਦੇ ਬੰਦੇ ਬਲੈਕ ਕਰਦੇ ਫਿਰਦੇ ਸੀ ਸਾਰੇ ਆਮ ਆਦਮੀ ਪਾਰਟੀ ਵਾਲੇ।
ਪਰ ਸਰ, ਇੱਕ ਮਹੀਨੇ ਤੋਂ ਜਿਸ ਤਰ੍ਹਾਂ ਕਿ ਮਜ਼ਦੂਰਾਂ ਦੀਆਂ ਦਿਹਾੜੀਆਂ ਨਹੀਂ ਲੱਗ ਪਾ ਰਹੀਆਂ।
ਕਿਸੇ ਨੂੰ ਵੀ ਕੁਛ ਨਹੀਂ ਮਿਲ ਰਿਹਾ ਭਾਈ। ਮੈਂ ਤੁਹਾਨੂੰ ਇਹ ਕਿਹਾ, ਆਵਾ ਆਵਾ ਉੱਤੇ ਆਈ, ਇੱਕ ਹੋਵੇ ਕਮਲਾ ਤੇ ਸਮਝਾਵੇ ਵਿਹੜਾ, ਜੇ ਵਿਹੜਾ ਹੀ ਹੋ ਜੇ ਕਮਲਾ ਤੇ ਸਮਝਾਵੇ ਕਿਹੜਾ, ਵਿਹੜਾ ਹੀ ਕਮਲਿਆਂ ਦਾ ਹੀ। ਇੱਕ ਗੱਲ ਹੋਏ ਤੇ ਮੈਂ ਤੁਹਾਨੂੰ ਦੱਸਾਂ, ਇਹਦਾ ਕੋਈ ਜ਼ਿਕਰ ਵੀ ਕਰ ਦੇਵਾਂ। ਇਹ ਸਾਰਾ ਆਵਾ ਉੱਤੇ ਆ, ਇਹ 'ਤੇ ਬਹੁਤਾ ਮੈਂ ਨਹੀਂ ਬੋਲਣਾ ਚਾਹੁੰਦਾ।
ਇਹ ਹੈ ਸਾਬਕਾ ਐਮਐਲਏ ਡਾਕਟਰ ਰਾਜਕੁਮਾਰ ਵੇਰਕਾ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਕਿ ਪੰਜਾਬ ਸਰਕਾਰ ਇਸ਼ਤਿਹਾਰਾਂ ਦੀ ਸਰਕਾਰ ਹੈ ਔਰ ਇਸ਼ਤਿਹਾਰਾਂ ਦੇ ਵਿੱਚ ਹੀ ਆਪਣੀਆਂ ਗੱਲਾਂ ਦੱਸਦੀ ਨਜ਼ਰ ਆ ਰਹੀ ਹੈ, ਪਰ ਜ਼ਮੀਨੀ ਪੱਧਰ ਦੀ ਗੱਲਬਾਤ ਕਰੀਏ ਤਾਂ ਜ਼ਮੀਨੀ ਪੱਧਰ ਦੇ ਵਿੱਚ ਨਸ਼ੇ ਦੀ ਵਿਕਰੀ ਬਹੁਤ ਜ਼ਿਆਦਾ ਹੋ ਰਹੀ ਹੈ। ਉਹ ਸਮਾਜ ਵਾਸਤੇ ਇੱਕ ਖਤਰੇ ਦੀ ਘੰਟੀ ਬਣੀ ਹੋਈ ਹੈ। ਮੈਂ ਪੱਤਰਕਾਰ ਗੌਰਵ ਕੁਮਾਰ, ਅੰਮ੍ਰਿਤਸਰ।